ਟਾਡੇ ਹੀ ਨੇ ਤੁਹਾਡੇ ਕਰਮਾਂ ਦੇ ਹੀ ਨੇ ਦੋ ਭਾਜੀ ਦੇ ਨਾ ਇੱਥੇ ਲੋਣਾ ਫੜ ਕੇ ਨਾ ਇੱਥੇ ਦੇਖ ਲਾ ਪੈਂਦੀ ਮੰਮਾ ਟੀਵੀ ਲੱਗੇ ਤਾਂ ਮੈਂ ਕਾਰਟੂਨ ਲਾਇਨੇ ਕਾਰਟੂਨ ਦੇਂਦੀ ਮੈਂ ਮੰਮਾ ਮੈਂ ਬੱਚੇ ਤੈਨੂੰ ਟੀਵੀ ਕੋ ਬਹੁਤ ਹੀ ਮਹਿੰਗੀ ਚੀਜ਼ ਨਹੀਂ ਹੈਗੀ ਸੀ ਤੈਨੂੰ ਸਿਰੇ ਟੀਵੀ ਵੀ ਭੇਜ ਦਾਂਗੇ ਤੇ ਭਾਰੀ ਤਰੀਕੇ ਨਾਲ ਦਾ ਵੀ ਸਰੇ ਇੰਤਜ਼ਾਮ ਕਰ ਦੇਣਗੇ ਮੰਮਾ ਵੀਰ ਜੀ ਨੇ ਸਾਡੀ ਸਾਡੇ ਘਰ ਤੇ ਕਰ ਆਏ ਆ ਸਾਡੀ ਸਹਾਇਤਾ ਕਰਨ ਵਾ ਸਾਡੀ ਬਾਹ ਫੜੀ ਆ ਸਾਡੇ ਮੇਰਾ ਵੀਰ ਹੀ ਆ ਇੱਕ ਸਵਾਂ ਲੱਖ ਮੇਰਾ ਵੀਰ ਹੀ ਆ ਮੈਂ ਤਾਂ ਵੀਰ ਦੀ ਵੀਡੀਓ ਵੇਖਦੀ ਆ ਜਿਹੜਾ ਧੀਆਂ ਭੈਣਾਂ ਦੇ ਸਿਰ ਤੇ ਆਸਰ ਰੱਖਣ ਜਾਂਦਾ ਹੈ ਪੜ੍ਹਾਈ ਦਾ ਖਰਚਾ ਨੌਨੋ ਨੌਕਰੀ ਤੇ ਬੇਟੇ ਦਾ ਨਾਲ ਚੰਗਾ ਇਲਾਜ ਕਰਵਾਇਆ ਇਹਨਾਂ ਨੇ ਇਹਨਾਂ ਦੇ ਮੈਂ ਧਿਰੋ ਬਹੁਤ ਜ਼ਿਆਦਾ ਧੰਨਵਾਦੀ ਆ ਮਹਾਰਾਜ ਮੇਰੇ ਵੀਰ ਦੀ ਲੰਮੀ ਉਮਰ ਕਰੇ ਇਹ ਮੇਰਾ ਵੀਰ ਮੈਂ ਅੱਗੇ ਵੀਡੀਓ ਵੇਖੀ ਸੱਚੀਆਂ ਤੇ ਖੜੀਆਂ ਗੱਲਾਂ ਕਰਦੀ ਮੇਰੇ ਭੈਣ ਕੋਈ ਗੱਲ ਨਹੀਂ ਵੱਡੇ ਹੋ ਕੇ ਕੀ ਬਣਨਾ ਡਾਕਟਰ ਫੇਰ ਇਲਾਜ ਕਰਿਆ ਕਰੇਗੀ ਲੋਕਾਂ ਦਾ ਫ੍ਰੀ ਕੇ ਮੁੱਲ ਫ੍ਰੀ ਆਸ਼ੀਰਵਾਦ ਨਹੀਂ ਆ ਫਿਰ ਅੱਲਾਹ ਫਰਮੇ ਤੇ ਦੇ ਆਸ਼ੀਰਵਾਦ ਦੋਸਤੋ ਇਹ ਸੁਲਤਾਨਵਨ ਰੋਡ ਤੇ ਡਰਾਮਾਂ ਵਾਲਾ ਬਾਜ਼ਾਰ ਹੈ ਕੀ ਨਾਂ ਭੈਣ ਜੀ ਤੁਹਾਡਾ ਹਾਂ ਜੀ ਮੇਰਾ ਰਾਜਵਿੰਦਰ ਕੋ ਰਾਜਵਿੰਦਰ ਕੌਰ ਮੈਨੂੰ ਮਿਲੇ ਸੀ ਇਹਨਾਂ ਦੀ ਇੱਕ ਦਿਨ ਮੈਂ ਸਟੋਰੀ ਵੀ ਦੇਖੀ ਸੀਗੀ ਫੇਸਬੁੱਕ ਦੇ ਉੱਤੇ ਚੱਲਦੀ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਬੇਟਾ ਇਹਨਾਂ ਦਾ ਜਿਹੜਾ ਉਹ ਨਸ਼ੇ ਦੀ ਗ੍ਰਿਫਤ ਚ ਆ ਗਿਆ ਔਰ ਦੁੱਖ ਇਸ ਗੱਲ ਦਾ ਕਿ ਸਰਕਾਰੀ ਨੌਕਰੀ ਕਰਦਾ ਸੀਗਾ ਚਾਹੇ ਉਹ ਕੱਚਿਆਂ ਚ ਹੀ ਸੀਗਾ 8 ਸਾਲ ਨੌਕਰੀ ਕੀਤੀ ਉਹਨੇ ਸਰਕਾਰੀ ਜੀ ਹਾਂਜੀ ਅਫਸਰ 8 ਸਾਲ ਨੌਕਰੀ ਕੀਤੀ ਉਹਦੇ ਨਾਲ ਦੇ ਸਾਰੇ ਪੱਕੇ ਹੋ ਗਏ ਨੇ ਅੱਜ ਲੱਖ ਰੁਪਈਆ ਮੇਰੇ ਖਾਲੋ ਦੀ ਤਨਖਾਹ ਹੋ ਜਾਣੀ ਸੀ ਇਹਦੇ ਲਾਗੇ ਲਾਗੇ ਔਰ ਉਹ ਨਸ਼ੇ ਦੀ ਗ੍ਰਿਫਤ ਚ ਆ ਗਿਆ ਕਿਸੇ ਉੱਥੇ ਹੀ ਮਹਿਕਮੇ ਦੇ ਵਿੱਚ ਅਫਸਰ ਦੇ ਮੁੰਡੇ ਨੇ ਉਹਨੂੰ ਨਸ਼ੇ ਦੇ ਉੱਤੇ ਲਾ ਦਿੱਤਾ ਔਰ ਅੱਜ ਇਹ ਟੱਬਰ ਜਿਹੜਾ ਮਤਲਬ ਤਬਾਹ ਆ ਜਿਹੜਾ ਤਬਾਈ ਦੀ ਕਗਾਰ ਦੇ ਉੱਤੇ ਖਲੋਤਾ ਔਰ ਮਹਾਰਾਜ ਇਹਨਾਂ ਦੇ ਉੱਤੇ ਮਿਹਰ ਭਰਿਆ ਜਿਹੜਾ ਹੱਥ ਰੱਖਣ ਔਰ ਇਹ ਮੈਨੂੰ ਜਦੋਂ ਮਿਲੇ ਤੇ ਇਹਨਾਂ ਨੂੰ ਮੈਂ ਪੁੱਛਿਆ ਇਹਨਾਂ ਦੀ ਨੌਹ ਹੈ ਮੇਰੇ ਮਤਲਬ ਬੱਚਿਆਂ ਵਰਗੀ ਹੈ ਔਰ ਛੋਟੀ ਜਿਨੂੰ ਇਹ ਕੁਛੜ ਚੁੱਕੀ ਫਿਰਦੇ ਸੀਗੇ ਔਰ ਘਰ ਦੇ ਵਿੱਚ ਹਾਲਾਤ ਇਹ ਨੇ ਕਦੀ ਪੱਖਾ ਗਹਿਣੇ ਆ ਕਦੀ ਫ੍ਰਿਜ ਨਹੀਂ ਹੈਗੀ ਬੱਚੀ ਟੀਵੀ ਵੱਲ ਵੇਖਦੀ ਆ ਤੇ ਉੱਥੇ ਟੀਵੀ ਲੱਗਾ ਨਹੀਂ ਹੈਗਾ ਮਤਲਬ ਐਕਟਿੰਗ ਕਰਦੀ ਆ ਬੰਦੂਕ ਦੇ ਨਾਲ ਕਿਵੇਂ ਕਰਦੀ ਆ ਜੀ ਹਾਂਜੀ ਕੀ ਕਰਦੀ ਆ ਜਦੋਂ ਉਹਨੇ ਟੌਏ ਫੜਿਆ ਨੂੰ ਕੋਈ ਆਪਣਾ ਹਾਂਜੀ ਉਹਨੇ ਕਿਹਾ ਮੈਂ ਕਹੂੰਗੀ ਮਾਂ ਇਹ ਲੇਕੀ ਕਰ ਰਹੀ ਆ ਮਮਾ ਮੈਂ ਕਾਰਟੂਨ ਦੇਖ ਰਹੀ ਆ ਕਾਰਟੂਨ ਐ ਅੱਗੇ ਟੀਵੀ ਆਈ ਨਹੀਂ ਮਤਲਬ ਇਹੋ ਜਿਹੇ ਹਾਲਾਤ ਨੇ ਜਿਹੜੇ ਬੱਚੇ ਦੇ ਮਨ ਦੇ ਵਿੱਚ ਛਾਵਾਂ ਤੇ ਸ਼ੌਂਕ ਤੇ ਸਾਰੇ ਬੱਚਿਆਂ ਰਗੇ ਹੁੰਦੇ ਨੇ ਨਾ ਜਿੱਦਾਂ ਦੇ ਸਾਡੇ ਬੱਚੇ ਨੇ ਮਾਂ ਉਹਦੀ ਵਿਚਾਰੀ ਰੋ ਰਹੀ ਆ ਯਾਰ ਐਕਟਿੰਗ ਕਰਕੇ ਆਪਣੇ ਜਿਹੜੇ ਉਹ ਸ਼ੌਂਕ ਪੂਰੇ ਕਰਦੀ ਐ ਔਰ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ ਔਰ ਇਹਨਾਂ ਮੈਨੂੰ ਕਿਹਾ ਕਿ ਮੇਰੇ ਬੇਟੇ ਨੂੰ ਜਿਹੜਾ ਮੈਂ ਤਾਂ ਸੁਖਮਰ ਸੀਗੇ ਕਿ ਸਾਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਸਾਡਾ ਬੱਚਾ ਜਿਹੜਾ ਦਾਖਲ ਕਰਾ ਦਿਓ ਤੇ ਮੈਂ ਇੱਕ ਗੱਲ ਪ੍ਰਮਾਤਮਾ ਤੋਂ ਡਰ ਕੇ ਕਹਿੰਦਾ ਮੈਂ ਜ਼ਿੰਦਗੀ ਚ ਇਹੋ ਜੀਆਂ ਜ਼ਿੰਮੇਵਾਰੀਆਂ ਲੈਂਦਾ ਨਹੀਂ ਕਿ ਡੀਡਿਕਸ਼ਨ ਸੈਂਟਰ ਦੇ ਵਿੱਚ ਬੇਟਾ ਤੁਹਾਡਾ ਐਡਿਕਟ ਹੈ ਉਹਨੂੰ ਕੁਝ ਨੂੰ ਹੋ ਜਾਵੇ ਕੱਲ ਨੂੰ ਤੇ ਮੈਂ ਉਹਦੀ ਜ਼ਿੰਮੇਵਾਰੀ ਲੈਣੀ ਨਹੀਂ ਚਾਹੁੰਦਾ ਅਸੀਂ ਤੁਹਾਡੇ ਡੀਡਿਕਸ਼ਨ ਦਾ ਖਰਚਾ ਜਿਹੜਾ ਦੇਣ ਨੂੰ ਤਿਆਰ ਆ ਉਹ ਤੁਸੀਂ ਸਾਥੋਂ ਲੈ ਲਓ ਤੁਸੀਂ ਆਪ ਜਿੱਥੇ ਮਰਜ਼ੀ ਕਰਾ ਲਓ ਔਰ ਉਹਦੇ ਨਾਲ ਨਾਲ ਇਹਨਾਂ ਮੈਨੂੰ ਕਿਹਾ ਕਿ ਮੇਰੇ ਉੱਤੇ ਕਰਜ਼ਾ ਬਹੁਤ ਹੈ ਤੇ ਮੈਂ ਇਹਨਾਂ ਨੂੰ ਕਿਹਾ ਜਿੰਨਾ ਸਾਡੇ ਕੋਲ ਤਿਲ ਫੁੱਲ ਹੁੰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆਂ ਕਰਜੇ ਨਸ਼ੇੜੀ ਚੋਕ ਬੜੇ ਲੈਂਦੇ ਨੇ ਪਿੱਛੋਂ ਪਰਿਵਾਰ ਰੁੱਲਦੇ ਨੇ ਉਹ ਸਾਰੀ ਦੁਨੀਆ ਦੇ ਅਸੀਂ ਲਾ ਨਹੀਂ ਸਕਦੇ ਔਰ ਬਹੁਤ ਸਾਰੇ ਲੋਕ ਬਲਕ ਚ ਮੈਸੇਜ ਵੀ ਕਰਦੇ ਨੇ ਮੈਨੂੰ ਕਰਦੇ ਨੇ ਸੋਖ ਅਮਰਤ ਨੂੰ ਕਰਦੇ ਨੇ ਸਾਰੀ ਦੁਨੀਆ ਦੀ ਅਸੀਂ ਬਾਹ ਨਹੀਂ ਫੜ ਸਕਦੇ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਆ ਕਿ ਜਿੱਥੇ ਕੋ ਧੀ ਭੈਣ ਜਵਾਨ ਹੈ ਬੱਚੀ ਮਤਲਬ ਜਵਾਨ ਹੈ ਬੱਚੇ ਉਹਦੇ ਛੋਟੇ ਨੇ ਕਿਤੇ ਉਹਨਾਂ ਦੀ ਬਾਹ ਫੜ ਲਈ ਜਾਵੇ ਉਹਨਾਂ ਨੂੰ ਕੁਛ ਨਾ ਕੁਛ ਜੋ ਤਿਲ ਫੁੱਲ ਹੈ ਦਿੱਤਾ ਜ਼ਰੂਰ ਜਾਵੇ ਔਰ ਉਹਦੇ ਨਾਲ ਜਦੋਂ ਮੈਂ ਇਹਨਾਂ ਦੀ ਹਾਲਤ ਦੇਖੀ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਤੁਹਾਡੀ ਨੌਕ ਕੰਮ ਕਿਉਂ ਨਹੀਂ ਕਰਦੀ ਕਿਤੇ ਮਤਲਬ ਇਹਨੂੰ ਮਾਰਕੀਟ 'ਚ ਬਹੁਤ ਸਾਰੇ ਬੱਚੀਆਂ ਜਿਹੜੀਆਂ ਕੰਮ ਵੀ ਕਰਦੀਆਂ ਨੇ ਆਪਣਾ ਕਮਾ ਕੇ ਖਾਂਦੀਆਂ ਵੀ ਨੇ ਪਲੱਸ 2 ਉਹਨੇ ਕੀਤੀ ਹੋਈ ਹੈ ਤੇ ਮੈਨੂੰ ਭੈਣ ਜੀ ਕਹਿੰਦੇ ਕਿ ਜੇ ਕਿਤੇ ਕੰਮ ਤੇ ਲੱਗੇ ਤੇ ਲੋਕ ਮਾੜੀ ਅੱਖ ਵੀ ਰੱਖ ਲੈਂਦੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਜੀ ਦਿਲ ਵੱਡਾ ਕਰਨਾ ਪੈਣਾ ਇਹ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਤੁਹਾਡੀ ਮਤਲਬ ਬੱਚੀ ਦੇ ਉੱਤੇ ਹੀ ਲੋਕ ਮਾੜੀ ਅੱਖ ਰੱਖਦੇ ਨੇ ਮੇਰੀ ਬੱਚੀ ਵੀ ਜਵਾਨ ਹੈ ਉਹ ਬਾਹਰ ਜਾਊਗੀ ਲੋਕਾਂ ਦੇ ਵਿੱਚ ਸਮਾਜ ਚ ਇੱਕ ਤਰ੍ਹਾਂ ਦੇ ਲੋਕ ਨਹੀਂ ਹੈਗੇ ਬਹੁਤ ਤਰ੍ਹਾਂ ਦੇ ਲੋਕ ਨੇ ਜਿਹੜੇ ਬੱਚੀਆਂ ਦੇ ਉੱਤੇ ਮਾੜੀ ਨਿਗਾ ਮੇਰੀ ਵਾਈਫ ਵੀ ਜਾਊਗੀ ਉੱਤੇ ਵੀ ਰੱਖ ਦੇਣਗੇ ਤੁਹਾਡੇ ਚ ਕਿੰਨੀ ਵਿਲ ਪਾਵਰ ਹੈ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਕੇ ਰੱਖਣਾ ਤੁਸੀਂ ਆਪਣੇ ਆਪ ਨੂੰ ਸਵੱਛ ਕਿਸ ਤਰ੍ਹਾਂ ਰੱਖਣਾ ਕਿਉਂਕਿ ਕੱਲ ਨੂੰ ਤੁਹਾਡੇ ਬੱਚੇ ਵੀ ਵੱਡੇ ਹੋਣੇ ਨੇ ਪ੍ਰਮਾਤਮਾ ਆਨ ਵੀ ਨਾ ਲੱਗਣ ਦਵੇ ਸੋ ਨਿਕਲਣਾ ਤੇ ਪਹਿਣਾ ਤੇ ਦੂਜੀ ਚੀਜ਼ ਮੈਂ ਇਹਨਾਂ ਨੂੰ ਕਹੀ ਆ ਕਿ ਡੀਡਿਕਸ਼ਨ ਸੈਂਟਰ 'ਚ ਮੈਂ ਪੁੱਛਿਆ 9000 ਰੁਪਏ ਖਰਚਾ ਜੀ ਮਹੀਨੇ ਦਾ ਬੱਚੇ ਬਹੁਤਾ ਚਿਰ ਟਿਕਦੇ ਨਹੀਂ ਡੀਡਿਕਸ਼ਨ ਸੈਂਟਰ ਦੇ ਵਿੱਚ ਅਸੀਂ 3 ਮਹੀਨੇ ਦਾ ਜਿਹੜਾ 27000 ਬਣਦਾ ਸੀ 30000 ਇੱਕ ਦਿੱਤਾ ਮਾਤਾ ਜੀ ਨੂੰ ਦੂਜਾ ਮੈਂ ਪੁੱਛਿਆ ਕਿ ਬੱਚੀ ਮਤਲਬ ਤੁਹਾਡੀ ਪੜਦੀ ਆਂਗਣਵਾਲੀ 'ਚ ਜਾਂਦੀ ਆ ਸਕੂਲ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਹੈ ਮਤਲਬ ਆਂਗਣਵਾੜੀ ਦੇ ਵਿੱਚ ਜਾਂਦੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਪਹਿਲੀ ਤੋਂ ਬਾਅਦ ਉਹ ਸਰਕਾਰੀ ਸਕੂਲ ਚ ਦਾਖਲ ਹੋ ਜਾਏਗੀ ਕਿਉਂਕਿ ਏਰੀਆਜ਼ ਦੇ ਵਿੱਚ ਸ਼ਹਿਰ ਹੈ ਬਹੁਤ ਸਾਰੇ ਚੰਗੇ ਸਰਕਾਰੀ ਸਕੂਲ ਨੇ ਜਿੱਥੇ ਉਹ ਪੜ ਸਕਦੀ ਹੈ ਔਰ 2 ਸਾਲ ਜਿਹਨੂੰ ਇਹਨੂੰ ਪ੍ਰਾਈਵੇਟ ਚੰਗੇ ਸਕੂਲ ਦੇ ਵਿੱਚ ਜਿੱਥੇ ਬੱਚੇ ਪਲੇ ਪੈਂਚ ਜਾਂਦੇ ਨੇ ਜਿੱਥੇ ਨਰਸਰੀਜ਼ ਕਰਦੇ ਨੇ ਆਪਣਾ ਕੇਜੀ ਕਰਦੇ ਨੇ ਉਹਦਾ 20000 ਰੁਪਈਆ ਇਹਨਾਂ ਨੂੰ ਇੱਕ ਲੱਗ ਦਿੱਤਾ ਕਿ 50000 ਰੁਪਈਆ ਸੀ ਇਹਨਾਂ ਨੂੰ ਦੇ ਕੇ ਚੱਲੇ ਆ ਔਰ ਬੱਚੀ ਦੀ ਨੌਕਰੀ ਦਾ ਸੀ ਇੱਕ ਇੰਤਜ਼ਾਮ ਕੀਤਾ ਇੱਕ ਕੋਟ ਰੋਡ ਦੇ ਉੱਤੇ ਸ਼ਾਪ ਹੈ ਉੱਥੇ ਬਹੁਤ ਸਾਰੀਆਂ ਲੜਕੀਆਂ ਕੰਮ ਕਰਦੀਆਂ ਨੇ ਜੇ ਉੱਥੇ ਕਰਨਾ ਚਾਹਵੇ ਤੇ 10-12000 ਰੁਪਈਆ ਸਟਾਰਟਿੰਗ ਪੇ ਉੱਥੇ ਹੈ ਸੋ ਖਮਰਤ ਹੁਣਾ ਦਾ ਆਫਿਸ ਹੈ ਇੱਥੇ ਇਹ ਫਾਸਟਵੇ ਦੇ ਓਨਰ ਨੇ ਔਰ ਅਲਫਾ ਕਲੋਨੀ ਇਹਨਾਂ ਦੀ ਹੈ ਜੀ ਉਸ ਆਫਿਸ ਦੇ ਵਿੱਚ ਤੁਹਾਨੂੰ ਤੇ ਤੁਸੀਂ ਉੱਥੇ ਵੀ ਕੰਮ ਕਰ ਸਕਦੇ ਹੋ ਇੰਨੀ ਪੇ ਤੁਹਾਡੀ ਸਟਾਰਟਿੰਗ ਉਸ ਤੋਂ ਬਾਅਦ ਤੁਹਾਡੀ ਕਾਬਲੀਅਤ ਹੈ ਕਿ ਤੁਸੀਂ ਕਿੰਨਾ ਅਗਲਿਆਂ ਨੂੰ ਮਤਲਬ ਕੰਮ ਕਰ ਸਕਦੇ ਹੋ ਜਾਂ ਕੀ ਤੁਹਾਡੀ ਕਾਬਲੀਅਤ ਉਹ ਵਧਦੀ ਜਾਏਗੀ ਉਹ ਤੇ ਕੋਈ ਵੀ ਆਪਣੇ ਚੰਗੇ ਮੁਲਾਜ਼ਮ ਨੂੰ ਛੱਡਣਾ ਨਹੀਂ ਚਾਹੁੰਦਾ ਔਰ ਉਸ ਬੱਚੀ ਨੇ ਮੈਨੂੰ ਦੱਸਿਆ ਕਿ ਕਿਤੇ ਮੈਂ ਪ੍ਰਾਈਵੇਟ ਜੌਬ ਕਰਦੀ ਵੀ ਸੀਗੀ ਮੇਰਾ ਜਿਹੜਾ ਘਰ ਵਾਲਾ ਨਸ਼ੇੜੀ ਉਹ ਕਦੀ ਉੱਥੇ ਆ ਕੇ ਉਹਨਾਂ ਦੇ ਕੰਪਿਊਟਰ ਭੰਨ ਦਿੰਦਾ ਸੀਗਾ ਤੇ ਮੈਂ ਨੂੰ ਕਹਿ ਕੇ ਸਭ ਤੋਂ ਸੇਫ ਜੌਬ ਇਹਨਾਂ ਦੇ ਆ ਤੈਨੂੰ ਕਿਉਂਕਿ ਬਾਹਰ ਸਕਿਉਰਿਟੀ ਗਾਰਡ ਨੇ ਉਹ ਕਿਸੇ ਨੂੰ ਅੰਦਰ ਹੀ ਨਹੀਂ ਆਉਣ ਦਿੰਦੇ ਸੋ ਤੁਸੀਂ ਉੱਥੇ ਹੋਰ ਬਹੁਤ ਸਾਰੀਆਂ ਬੱਚੀਆਂ ਕੰਮ ਕਰਦੀਆਂ ਨੇ ਕੱਲ ਨੂੰ ਅੱਜ ਅਸੀਂ ਤੁਹਾਡੀ ਆਵਾਜ਼ ਬਣੇ ਆ ਕੱਲ ਨੂੰ ਤੁਸੀਂ ਵੀ ਉੱਥੇ ਇਹਨਾਂ ਦਾ ਫਾਸਟਵੇ ਦਾ ਵੀ ਕੰਮ ਹੈ ਮੁਸ਼ਕਲਾਂ ਚੁੱਕ ਸਕਦੇ ਹੋ ਬਹੁਤ ਸਾਰੇ ਕੰਮ ਨੇ ਸਮਾਜ ਦੇ ਵਿੱਚ ਕਰਨ ਲਈ ਔਰ ਉਹ ਇਸ ਤਰੀਕੇ ਕੰਮ ਕੀਤੇ ਜਾ ਸਕਦੇ ਨੇ ਉਹ ਵੀ ਤੁਹਾਡਾ ਇੰਤਜ਼ਾਮ ਕਰ ਦਿੱਤਾ ਔਰ ਜੇ 3 ਮਹੀਨੇ ਤੋਂ ਬਾਅਦ ਬੱਚਾ ਇੱਥੇ ਰਹੇਗਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਫੇਰ ਵੀ ਤੁਸੀਂ ਕਹੋਗੇ ਤੇ ਇਹ ਕਰ ਦਿੱਤਾ ਜਾਏਗਾ ਦੂਜਾ ਬੱਚੀ ਜਿਹੜਾ ਟੀਵੀ ਦੇਖਦੀ ਐਕਟਿੰਗ ਕੱਲ ਜਾਂ ਪਰਸੋਂ ਤੁਹਾਡੇ ਘਰ ਟੀਵੀ ਵੀ ਪਹੁੰਚ ਜਾਏਗਾ ਮੈਂ ਨਹੀਂ ਕਹਿੰਦਾ ਕਿ ਬਹੁਤ ਵੱਡਾ ਬਹੁਤ ਮਹਿੰਗਾ ਭੇਜਾਂਗੇ ਪਰ ਬੱਚੀ ਦਾ ਜਿਹੜਾ ਸ਼ੌਕ ਚੰਗੀ ਤਰ੍ਹਾਂ ਪੂਰਾ ਹੋ ਜਾਏਗਾ ਫਾਸਟਵੇ ਦਾ ਕਨੈਕਸ਼ਨ ਤੁਹਾਨੂੰ ਮਤਲਬ ਇਹ ਜਦੋਂ ਤੱਕ ਤੁਸੀਂ ਆਪਣੇ ਕਾਬਲ ਪੈਰਾਂ ਤੇ ਸਟੈਂਡ ਨਹੀਂ ਹੁੰਦੇ ਤੁਹਾਨੂੰ ਫਾਸਟਵੇ ਰਾਬ ਇਹਨਾਂ ਦੇ ਉੱਤੇ ਮਿਹਰ ਰੱਖੇ ਫਾਸਟਵੇ ਤੁਹਾਨੂੰ ਇਹ ਜਿਹੜੀ ਉਹ ਲਵਾ ਦੇਣਗੇ ਕੇਵਲ ਤੁਹਾਡਾ ਕਨੈਕਸ਼ਨ ਜਿਹੜਾ ਉਹ ਫ੍ਰੀ ਚੱਲੇਗਾ ਬੱਚੀ ਤੁਹਾਡੇ ਕਾਰਟੂਨ ਤੇ ਐਕਟਿੰਗ ਕਰਦੀ ਉਹਦੇ ਉੱਤੇ ਪੂਰੇ ਕਾਰਟੂਨ ਨੈਟਵਰਕ ਉਹ ਦੇਖ ਸਕਦੀ ਹੈ ਸਾਰਾ ਕੁਝ ਜੋ ਸਾਡੇ ਕੋਲੋਂ ਸਰਦਾ ਪੁੱਜਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਤੁਸੀਂ ਬਦਕਿਸਮਤੀ ਦੇਖੋ ਪਰਿਵਾਰ ਦੀ ਇੱਥੇ ਸੁਖਚੈਨ ਪੋਣੀ ਆਏ ਨੇ ਉਹਨਾਂ ਨੇ ਦੀ ਇੱਕ ਦਿਨ ਸਟੋਰੀ ਕੀਤੀ ਸੀਗੀ ਉਹ ਸਟੋਰੀ ਤੋਂ ਬਾਅਦ ਇਹਨਾਂ ਦਾ ਨੰਬਰ ਦਿੱਤਾ ਗਿਆ ਉਸ ਵੀਡੀਓ ਦੇ ਵਿੱਚ ਔਰ ਬੱਚੇ ਇਹਨਾਂ ਦੇ ਨੇ ਜਿਹੜਾ ਬੇਟਾ ਇਹਨਾਂ ਦਾ ਐਡਿਕਟ ਹੈ ਉਹਨੇ ਫੋਨ ਦਾ ਉਹ ਸੇਮੀ ਤੋੜ ਦਿੱਤਾ ਜਿਹੜੇ ਲੋਕ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਸੀ ਮਦਦ ਕਰਨਾ ਚਾਹੁੰਦੇ ਸੀ ਹੈਲਪ ਕਰਨਾ ਚਾਹੁੰਦੇ ਸੀ ਕਿ ਉਹਨਾਂ ਕੋਈ ਇਹਨਾਂ ਨਾਲ ਕੰਟੈਕਟ ਹੀ ਨਹੀਂ ਹੋ ਪਾਇਆ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਮੈਂ ਇਹਨਾਂ ਨੂੰ ਵੀ ਕਹਿਣਾ ਕਿ Google Pay ਆਪਣੇ ਫੋਨ ਦੇ ਉੱਤੇ ਤੁਸੀਂ ਚਲਾ ਲਓ ਕਿਉਂਕਿ ਕਿਸੇ ਕੋਲ ਵੀ ਇੰਨਾ ਟਾਈਮ ਨਹੀਂ ਪਹਿਲਾਂ ਤੁਹਾਡੇ ਅਕਾਊਂਟ ਐਡ ਕਰੇ ਫਿਰ ਤੁਹਾਨੂੰ 150 ਰੁਪਏ ਪਾਵੇ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਜੋ ਬੱਚਿਆਂ ਲਈ ਤੁਸੀਂ 10-10 100-100 ਰੁਪਏ ਵੀ ਪਾਓਗੇ ਤੇ ਤੁਹਾਡੀ ਜੇਬ ਦੇ ਵਿੱਚੋਂ ਕੁਝ ਘਟਣਾ ਨਹੀਂ ਪਰ ਇਹਨਾਂ ਦਾ ਬਹੁਤ ਸਾਰਾ ਮਤਲਬ ਸਰਜਣਾ ਬੂੰਦ-ਬੂੰਦਾਂ ਇਹਨਾਂ ਦਾ ਸਮੁੰਦਰ ਭਰ ਸਕਦਾ ਔਰ ਬੱਚੀ ਚੰਗੀ ਮਤਲਬ ਸਿੱਖਿਆ ਲੈ ਸਕਦੀ ਆ ਚੰਗੇ ਸਮਾਜ ਦੇ ਵਿੱਚ ਆਪਣੇ ਉਹ ਸ਼ੌਂਕ ਪੂਰੇ ਕਰ ਸਕਦੀ ਆ ਲੋੜਾਂ ਸ਼ੌਂਕ ਆਦੇ ਗਰੀਬ ਬੰਦੇ ਦਹੁੰਦੇ ਨੇ ਜਿਹੜੀਆਂ ਚੰਗੀਆਂ ਲੋੜਾਂ ਨੇ ਜਿਹਦੇ ਤੋਂ ਵਾਂਝੀ ਨਾ ਰਹੇ ਜੋ ਉਹ ਪੂਰੀ ਕਰ ਸਕਦੀ ਆ ਮੈਂ ਨੰਬਰ ਦੁਬਾਰਾ ਇਹਨਾਂ ਦਾ ਦੇਣ ਲੱਗਾ ਇਹਦੇ ਉੱਤੇ ਕਿ ਜੇ ਤੁਸੀਂ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੋ ਤੇ ਰਾਜਵਿੰਦਰ ਕੌਰ ਜੀ ਤੁਹਾਡਾ ਨਾ ਰਾਜਵਿੰਦਰ ਕੌਰ ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਦਾ ਨੰਬਰ ਹੈ 8968695810 896869 5810 ਮਤਲਬ ਉਹ ਤੁਹਾਨੂੰ ਜਿੰਨੇ ਕਿਸੇ ਨੇ ਵੀ ਸੰਪਰਕ ਕਰਨਾ ਤੇ ਉਹ ਕਰ ਲੈ ਦੂਜਾ ਘਰ ਦੇ ਵਿੱਚ ਲੋੜ ਮਰਾ ਦਾ ਸਮਾਨ ਹੈ ਰਾਸ਼ਨ ਅਸੀਂ ਖਾਲੀ ਆਉਣਾ ਨਹੀਂ ਸੀ ਚਲੋ ਧੀਆਂ ਭੈਣਾਂ ਦਾ ਘਰ ਹੈ ਉਹ ਸਮਾਨ ਇਹਨਾਂ ਨੇ ਲੈ ਆ ਬੱਚੀ ਦੇ ਸ਼ੌਂਕ ਨੇ ਸਾਨੂੰ ਪਤਾ ਸੀਗਾ ਕਿ ਬੱਚੇ ਦੇ ਕੋਲ ਨਹੀਂ ਹੋਊਗਾ ਕੁਛ ਤੇ ਉਹਦੇ ਲਈ ਜੋ ਸਾਡੇ ਕੋਲੋਂ ਖਡਾਉਣੇ ਜਾਂ ਜੋ ਲਿਖਣ ਵਾਲਾ ਇਲੈਕਟ੍ਰੀਕਲ ਜਿਹੜੀ ਸਲੇਟ ਨੇ ਜਿਹਦੇ ਉੱਤੇ ਉਹ ਆਪਣੀ ਐਜੂਕੇਸ਼ਨ ਕਰ ਸਕਦੀ ਜਾਂ ਪੜ੍ਹ ਲਿਖਾ ਆਪਣੇ ਕਾਰਟੂਨਸ ਬਣਾ ਸਕਦੀ ਜਾਂ ਦੇਖ ਕੇ ਜੋ ਸਾਡੇ ਕੋਲੋਂ ਸਰਦਾਪੁਰ ਪੁੱਜਦਾ ਅੱਜ ਅਸੀਂ ਇਹਨਾਂ ਦੀ ਹੈਲਪ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਮੈਂ ਸਾਰਿਆਂ ਨੂੰ ਕਹਿਣਾ ਕਿ ਲਾਗੇ ਚਾਗੇ ਜਿੱਥੇ ਕਿਤੇ ਵੀ ਤੁਸੀਂ ਬੈਠਿਓ ਅੱਜਕੱਲ੍ਹ ਤੇ ਦੁਨੀਆ ਫੋਨ ਦੇ ਉੱਤੇ ਇੰਟਰਨੈਟ ਦੇ ਉੱਤੇ ਹੀ ਇੱਕ ਦੂਜੇ ਨਾਲ ਜੁੜੀ ਆ ਯਾਰ ਤੁਸੀਂ ਕਿਸੇ ਦੀ ਵੀ ਮਤਲਬ ਬਹੁਤ ਬਹੁਤ ਲੋਕਾਂ ਕੋਲ ਮਤਲਬ ਖੁਸ਼ੀਆਂ ਨੇ ਜਿਹੜੀਆਂ ਥੋੜੀਆਂ ਜਾਂ ਤੁਹਾਡੇ ਕੰਮ ਵੀ ਨਹੀਂ ਆਉਂਦੀਆਂ ਜੋ ਇਹਨ ਤੇ ਇਹ ਬੱਚੀ ਦੇ ਮਤਲਬ ਭੁੱਖ ਵੀ ਸੁਧਰ ਸਕਦਾ ਹੈ ਤੇ ਔਰ ਉਸ ਬੱਚੀ ਨੂੰ ਆਪਣਾ ਜਿਹੜਾ ਇੱਜ਼ਤਮਾਨ ਦੇ ਨਾਲ ਰੋਟੀ ਵੀ ਮਿਲ ਸਕਦੀ ਹੈ ਤੇ ਉਹ ਵੀ ਮਾਂ ਜਿਹੜੀ ਸੌਖਦੀ ਨੀਂਦ ਸੌ ਸਕਦੀ ਹੈ ਬੱਚਾ ਮੈਂ ਪੁੱਛਿਆ ਜੀ ਕਦੋਂ ਆਣਾ ਤੇ ਉਹ ਆਂਦੇ ਨੇ ਅਸੀਂ 6 ਮਹੀਨੇ ਲਿਆਉਣਾ ਹੀ ਨਹੀਂ ਨਸ਼ੇੜੀ ਬੰਦੇ ਕੋ ਇੰਨਾ ਡਰ ਲੱਗਦਾ ਐਡਿਕਟ ਬੰਦੇ ਕੋਲੋਂ ਇੰਨਾ ਡਰ ਲੱਗਦਾ ਜਿਵੇਂ ਸੋਖਮਰਤ ਹੋਣਾ ਗਿਆ ਕਿ ਉਹਦਾ ਵੀ ਕਸੂਰ ਨਹੀਂ ਜਦੋਂ ਉਹ ਨਸ਼ੇ ਦੇ ਵਿੱਚ ਹੀ ਲੱਗ ਗਿਆ ਉਹਨੂੰ ਪਤਾ ਹੀ ਨਹੀਂ ਅੱਗੇ ਮੇਰੀ ਮਾਂ ਐ ਅੱਗੇ ਮੇਰੀ ਭੈਣ ਐ ਮੈਂ ਘਰ ਦਾ ਕਿਹੜਾ ਸਮਾਨ ਚੋਕੇ ਵੇਚਣਾ ਐਡਿਕਟ ਬੰਦੇ ਦੇ ਉੱਤੇ ਵੀ ਤਰਸ ਕਰਨਾ ਚਾਹੀਦਾ ਪਰ ਦੂਜੀ ਚੀਜ਼ ਮੈਂ ਸ ਇਹਦੀ ਕਰ ਮੈਂ ਸਰਕਾਰ ਨੂੰ ਵੀ ਮੈਂ ਕੋ ਮਾੜਾ ਚੰਗਾ ਨਹੀਂ ਬੋਲਣਾ ਚਾਹੁੰਦਾ ਇਸ ਮਤਲਬ ਸਿਆਸਤ ਨਹੀਂ ਇਹ ਮੈਂ ਦੇ ਉੱਤੇ ਕਰਨਾ ਚਾਹੁੰਦਾ ਪਰ ਸਰਕਾਰਾਂ ਨੂੰ ਇਹ ਜਰੂਰ ਸੋਚਣਾ ਚਾਹੀਦਾ ਕਿ ਪੰਜਾਬ ਦੇ ਘਰ ਘਰ ਦੇ ਹਾਲਾਤ ਬਣ ਗਏ ਨੇ ਇਹਨਾਂ ਦੇ ਉੱਤੇ ਕੁਝ ਨਾ ਕੁਝ ਗੌਰ ਫਰਮਾਉਣਾ ਪਊਗਾ ਇਹਨਾਂ ਲੋਕਾਂ ਦੀ ਕਾਰੋਬਾਰ ਦਾ ਇਹਨਾਂ ਲੋਕਾਂ ਦੀ ਇੱਜ਼ਤ ਮਾਨ ਦੀ ਰੋਟੀ ਦਾ ਜਿਹੜਾ ਉਹ ਪ੍ਰਬੰਧ ਕਰਨਾ ਪਊਗਾ ਧੰਨਵਾਦ ਬੰਦੀ ਇਹਨਾਂ ਕਲਪਦੀ ਆ ਬਹੁਤ ਜ਼ਿਆਦਾ ਕਲਪਦੀ ਆਏ ਲਾਗੇ ਤਗੜੇ ਹੋ ਖਿਆਲ ਰੱਖਿਓ ਜੀ ਚਲੋ ਠੀਕ ਹੈ ਭੈਣ ਜੀ ਠੀਕ ਹੈ ਜੀ ਅੱਛਾ ਅੱਛਾ ਬੱਚੇ ਭਾਈ